ਪਠਾਨ ਮਾਜਰਾ ਸਾਹਿਬ, ਦਿੱਲੀ ਕਿੰਨੀ ਕੁ ਹਾਵੀ ਹੋ ਚੁੱਕੀ ਹੈ punjab ਦੇ ਉੱਤੇ?
ਵੀਰੇ, ਰਾਜ ਹੀ ਦਿੱਲੀ ਵਾਲਿਆਂ ਦਾ, ਹਾਵੀ ਕੀ, ਇਹ ਤਾਂ ਡੈੱਡ ਬੰਦੇ ਆ ਸਾਰੇ ਹੀ, ਤੇ ਵਿਚਾਰੇ ਕਠਪੁਤਲੀਆਂ ਆ। ਇਹਨਾਂ ਨੂੰ ਨਾ ਨੱਚ ਮੇਰੀ ਮੁੰਨੀ ਤੁਮੇ ਪੈਸਾ ਮਿਲੇਗਾ, ਉਹ ਕੰਮ ਇਹ ਆ। ਇਹ ਤੇ ਸਾਰੇ ਮੁੰਨੀਆਂ ਬਣ ਚੁੱਕੇ ਤੇ ਜੋ ਆਂਦੇ ਆ ਦਿੱਲੀ ਵਾਲੇ ਉਹ ਕਰਦੇ ਆ, ਕੱਖ ਨਹੀਂ ਪੱਲੇ।
ਪਰ ਜਿਹੜਾ ਇੱਕ ਰੌਲਾ ਪਾਇਆ ਜਾਂਦਾ ਸਟੇਜਾਂ ਤੋਂ, ਹੁਣ ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਰੌਲਾ ਪਾ ਰਹੇ ਆ, ਸਰਕਾਰ ਕਹਿੰਦੀ ਹੈ ਕਿ ਕੱਟੜ ਇਮਾਨਦਾਰ, ਆਮ ਘਰਾਂ ਦੇ ਧੀ ਪੁੱਤ, ਭ੍ਰਿਸ਼ਟਾਚਾਰ ਮੁਕਤ punjab, ਯੁੱਧ ਨਸ਼ਿਆਂ ਵਿਰੁੱਧ, ਇਹ ਕੀ ਹੈ ਫਿਰ?
ਜਿਹੜੇ punjab ਵਾਲੇ ਉਹ ਤਾਂ ਰਹਿਣ ਇਮਾਨਦਾਰ, ਅਸੀਂ ਹਰ ਇੱਕ ਫਾਈਲ ਚੋਂ ਪੈਸੇ ਖਾਈਏ ਫਿਰ ਤੇ ਆ ਠੀਕ। ਦਿੱਲੀ ਵਾਲਿਆਂ ਦੀ ਇਮਾਨਦਾਰੀ ਕੋਈ ਇਮਾਨਦਾਰੀ ਵਾਲੀ ਕੋਈ ਗੱਲ ਨਹੀਂ। ਜਦੋਂ ਕਿਸੇ ਨੂੰ ਪੈਸਾ ਲੈ ਕੇ ਲੱਗਣਾ ਤੇ ਅਗਲੇ ਨੇ ਵੀ ਤਾਂ ਫਿਰ ਪੈਸੇ ਕਿਤੋਂ ਲੈਣੇ ਹੀ ਆ, ਪਬਲਿਕ ਤੋਂ ਲੈਣੇ ਉਹਨਾਂ ਨੇ। ਜੇ ਅੱਜ ਐਮਐਲਏ ਕੋਈ ਅਫਸਰ ਪੈਸੇ ਲੈ ਲੈ ਕੇ ਲਾਉਣਗੇ ਤੇ ਉਹਨਾਂ ਨੇ ਘਰੋਂ ਤੇ ਦੇਣੇ ਨਹੀਂ, ਦੇਣੇ ਤੇ ਪਬਲਿਕ ਤੋਂ ਛਿੱਲ ਕੇ ਹੀ ਆ। ਅੱਜ ਹਰ ਇੱਕ ਬੰਦਾ ਜਿਹੜਾ ਪੀੜਤ ਆ, ਪੈਸੇ ਸਭ ਚੱਲ ਰਹੇ ਆ।